ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਵਾਗਤ ਹੈ ਜੀ ਤੁਹਾਡਾ ਘੈਂਟ ਮਹਿਕਮਾ ਚੈਨਲ ਵਿੱਚ। ਅੱਜ ਆਪਾਂ ਇੱਧਰ ਜਾ ਰਹੇ ਸੀ ਆਪਣੇ ਬੱਤੇ ਪਿੰਡ। ਆਪਾਂ ਜਾਂਦੇ ਦੇਖਿਆ ਇੱਕ ਬਹੁਤ ਵਧੀਆ ਲੋਕੇਸ਼ਨ, ਬਹੁਤ ਵਧੀਆ ਜਾਣੀ ਕਿ ਫਾਰਮ ਹਾਊਸ ਬਣਿਆ ਵਾ।
ਫਾਰਮ ਬਣਿਆ ਹੋਇਆ।
ਆਪਾਂ ਚਲੋ ਮੈਂ ਕਿਹਾ ਚਲੋ ਦੇਖ ਲੈਂਦੇ ਹਾਂ ਅੱਜ ਅੰਦਰ ਜਾ ਕੇ। ਚਲੋ ਮਿਲਾਉਂਦੇ ਹਾਂ ਤੁਹਾਨੂੰ ਅੱਜ ਅੰਦਰ, ਨਾਲੇ ਮਿਲਦੇ ਹਾਂ ਇਹਨਾਂ ਦੇ ਓਨਰ ਨੂੰ। ਸਤਿ ਸ਼੍ਰੀ ਅਕਾਲ ਅੰਕਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ ਜੀ?
ਹਾਂਜੀ, ਬਹੁਤ ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ ਜੀ। ਤੁਹਾਡਾ ਆਪਾਂ ਜਾ ਰਹੇ ਸੀ, ਆਪਾਂ ਚਲੋ ਦੇਖਿਆ, ਮੈਂ ਕਿਹਾ ਚਲੋ ਅੱਜ ਦੇਖ ਹੀ ਲਈਏ।
ਅੱਛਾ ਜੀ, ਠੀਕ ਹੈ ਜੀ, ਬਹੁਤ ਵਧੀਆ।
ਬਹੁਤ ਵਧੀਆ ਲੋਕੇਸ਼ਨ ਬਣੀ ਹੋਈ ਆ ਤੁਹਾਡੇ।
ਬਾਹਰੋਂ ਬੜਾ ਸੋਹਣਾ ਲੱਗਦਾ ਦੇਖਣ ਨੂੰ ਨਾ।
ਉਹ ਦੂਰ ਤੋਂ ਨਾ ਜਿਹੜਾ ਤੁਹਾਡੇ ਉੱਪਰ ਚਿਮਨੀ ਜਿਹੀ ਨਿਕਲੀ ਵੀ ਆ, ਉਹ ਬਹੁਤ ਵਧੀਆ
ਹਾਂਜੀ।
ਉਹ ਬਹੁਤ ਵਧੀਆ ਲੱਗਦੀ ਹੈ ਜੀ।
ਨਿਕਲਿਆ ਵਾ।
ਮਤਲਬ ਸਭ ਤੋਂ ਰਿਹਾ ਹੀ ਨਹੀਂ ਗਿਆ ਸੀਗਾ, ਆਪਣਾ ਦੇਖ ਕੇ ਹੀ ਚੱਲਦੇ ਆ ਫਿਰ।
ਆਏ ਤਾਂ ਹੋਰ ਕੰਮ ਸੀ ਵੈਸੇ ਹੀ,
ਹਾਂ।
ਹਾਂਜੀ ਹਾਂਜੀ, ਬਸ ਇਹ ਜੰਗਲ ਜਮੰਗਲ ਹੈ ਜੀ ਇਹ।
ਬਸ ਦੇਖ ਕੇ ਨਿਗਾਹ ਜੀ ਪੈ ਗਈ ਇੱਧਰ।
ਨਹੀਂ, ਬਹੁਤ ਸੋਹਣਾ ਹੈ, ਦੇਖਣ ਨੂੰ ਬਹੁਤ ਸੋਹਣਾ ਲੱਗਦਾ।
ਨਾ ਬਹੁਤ ਵਧੀਆ ਚੀਜ਼ ਬਣੀ ਹੋਈ ਆ ਜੀ, ਸ਼ਾਂਤੀ ਬਹੁਤ ਆ ਇੱਥੇ।
ਹਾਂਜੀ, ਅਸੀਂ ਵੈਸੇ ਹੀ ਰੋਡ ਤੋਂ, ਸਾਰੇ ਟਰੈਫਿਕ ਤੋਂ, ਹੋਰ ਰੌਲੇ ਰੱਪੇ ਤੋਂ ਦੂਰ ਆ ਕੇ ਅਸੀਂ ਬਣਾਇਆ। ਸਾਡਾ ਬਣਾਉਣ ਦਾ ਮਕਸਦ ਇਹੀ ਸੀ
ਨਹੀਂ
ਨਾ ਠੀਕ ਹੈ ਜੀ,
ਕਿ ਇੱਥੇ ਕੋਈ ਸ਼ਾਂਤੀ ਹੋਵੇ, ਮਤਲਬ ਕੋਈ ਰੌਲਾ ਰੱਪਾ ਨਾ ਹੋਵੇ,
ਸ਼ਾਂਤੀ ਹੋਣੀ ਚਾਹੀਦੀ ਆ,
ਸ਼ਾਂਤੀ ਹੈ ਜੀ।
ਹੂੰ।
ਹਾਂਜੀ ਹਾਂ।
ਕੋਈ ਜਿਵੇਂ ਗੱਡੀਆਂ ਦੇ ਹਾਰਨ ਹੈ, ਹੋਰ ਸ਼ਹਿਰ
ਆਹੀ ਤਾਂ ਚੀਜ਼ ਚਾਹੀਦੀ ਅੱਜ ਕੱਲ੍ਹ।
ਰੌਲਾ ਰੱਪਾ ਕੁਛ ਨਹੀਂ ਹੈਗਾ ਨਾਲੇ।
ਦਾ ਸ਼ੋਰ ਸ਼ਰਾਬਾ ਹੈਗਾ, ਵੀ ਉਹ ਤੋਂ ਪਾਸੇ ਬਣਾਈਏ ਅਸੀਂ ਜਾ ਕੇ।
ਨਾ ਵਧੀਆ ਚੀਜ਼ ਹੈ ਜੀ।
ਇਹ ਸਹੀ, ਉੱਦਾਂ ਵੀ ਆ ਕੇ ਨਾ ਅੰਦਰ ਸਕੂਨ ਜਿਹਾ ਮਿਲਦਾ, ਇੱਕ ਸਕੂਨ ਵਾਲੀ ਲਾਈਫ ਲੱਗਦੀ ਆ ਵੀ।
ਬਸ ਉਹ ਸਕੂਨ ਲਈ ਬਣਾਇਆ ਜੀ ਅਸੀਂ।
ਹਾਂ, ਬਹੁਤ ਵਧੀਆ ਚੀਜ਼ ਹੈ। ਇੱਕ ਵਾਰ ਦਿਖਾਇਓ ਅੰਕਲ ਜੀ ਸਾਰਾ ਸਾਨੂੰ ਨਾ।
ਆ ਜਾਓ, ਆ ਜਾਓ। ਆਹ ਸਾਡਾ ਮੇਨ ਗੇਟ ਹੈ ਜੀ।
ਅੱਛਾ ਜੀ।
ਹਾਂਜੀ।
ਇਹ ਵੀ ਫਰੈਂਚ ਆਰਕੀਟੈਕਚਰ ਤੇ ਹੈ ਇਹ। ਜਿਹੜਾ ਗੇਟ ਵੀ ਅਸੀਂ ਬਣਾਇਆ, ਇਹ ਫਰਾਂਸ ਦੇ ਗੇਟ ਦੀ ਕਾਪੀ ਹੈ।
ਅੱਛਾ ਜੀ।
ਅੱਛਾ ਜੀ।
ਹਾਂਜੀ, ਫਰੈਂਚ ਆਰਕੀਟੈਕਚਰ ਦੇ ਸਾਰਾ। ਇਹਦੇ ਤੁਹਾਨੂੰ ਮੈਂ ਬਾਅਦ ਦੇ ਵਿੱਚ ਇਹਦੀ ਇੱਕ ਜਿਹੜੀ ਫੋਟੋ ਹੈ, ਜਿੱਥੋਂ ਲਿਆ ਹੋਇਆ ਉਹਦਾ ਕੰਸੈਪਟ, ਉਹ ਵੀ ਤੁਹਾਨੂੰ ਦਿਖਾ ਦੂੰਗਾ।
ਅੱਛਾ।
ਓਕੇ।
ਠੀਕ ਹੈ।
ਠੀਕ।
ਬਸ ਅੰਦਰ ਐਂਟਰ ਹੁੰਦੇ ਹੀ ਸਾਡਾ ਦੇਖੋ ਤੁਸੀਂ, ਆ ਜਾਓ।
ਕੰਮ ਚੱਲ ਰਿਹਾ ਜੀ ਫਾਰਮ ਦਾ।
ਹਾਂਜੀ ਹਾਂਜੀ, ਕੰਮ ਸਟਾਰਟ ਹੈ ਜੀ ਸਾਰਾ ਇਹ। ਮਤਲਬ ਤੁਹਾਨੂੰ ਦਿਖਾਉਣਾ ਬਿਲਡ ਬਣਦੇ ਜੀ। ਆਹ ਲੈਫਟ ਸਾਈਡ ਸਾਡਾ ਜਿਹੜਾ ਇੱਧਰ ਹੈਗਾ, ਇਹ ਸਾਡਾ ਆਫਿਸ ਏਰੀਆ ਜੀ।
ਅੱਛਾ ਜੀ।
ਮਤਲਬ ਕੋਈ ਵੀ ਬੰਦਾ ਆਉਂਦਾ, ਉਹਨੂੰ ਪਹਿਲਾਂ ਐਂਟਰੀ ਤੇ ਆਫਿਸ ਹੈ, ਗਾਰਡ ਰੂਮ ਹੈ, ਨਾਲ ਇੱਕ ਪੈਂਟਰੀ ਹੈ, ਵਾਸ਼ਰੂਮ ਹੈ ਨਾਲ।
ਠੀਕ ਹੈ ਜੀ।
ਇਸ ਆਫਿਸ ਨੂੰ ਵੀ ਅਸੀਂ ਇੱਕ ਬਹੁਤ ਵਧੀਆ ਤਰੀਕੇ ਨਾਲ ਬਣਾ ਰਹੇ ਹਾਂ, ਜਿਵੇਂ ਤੁਸੀਂ ਉਹ ਦੇਖ ਰਹੇ ਹੋ ਕਿ ਇਹਦੇ ਉੱਤੇ ਲੱਗਿਆ, ਮਤਲਬ ਜੀ ਜ਼ਿਆਦਾ ਗਰੀਨਰੀ ਹੋਏਗੀ ਇੱਥੇ ਸਾਰੀ, ਤੁਹਾਨੂੰ ਚਾਰੇ ਪਾਸੇ ਗ੍ਰੀਨ ਨਜ਼ਰ ਆਊਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹਦੇ ਉੱਤੇ ਵੀ ਪੂਰੀਆਂ ਇਹਦੇ ਗਰੀਨਰੀ ਹੈ ਪੂਰੀ, ਇੱਕ ਬੇਲ ਚੜ੍ਹੇਗੀ ਇਹਦੇ ਉੱਤੇ, ਇਹਦਾ ਪੂਰਾ ਗ੍ਰੀਨ ਹੋਏਗਾ ਇਹ।
ਹੂੰ।
ਉਹ ਆਹੀ ਚੀਜ਼ ਤਾਂ ਚਾਹੀਦੀ ਅੱਜ ਕੱਲ੍ਹ, ਤੁਹਾਨੂੰ ਪਤਾ ਹੀ ਆ।
ਹਾਂਜੀ ਹਾਂਜੀ ਹਾਂਜੀ, ਅਸੀਂ ਹਰ ਚੀਜ਼ ਦਾ ਧਿਆਨ ਰੱਖਿਆ ਜੀ।
ਠੀਕ ਹੈ।
ਜਿਹੜਾ ਬੰਦਾ ਇੱਥੇ ਆਉਂਦਾ, ਉਹਨੂੰ ਮਤਲਬ ਇਹ ਲੱਗੇ ਵੀ ਮੈਂ ਹਾਂ ਕਿਤੇ ਸਕੂਨ ਵਾਲੀ ਜਗ੍ਹਾ 'ਤੇ ਆਇਆ।
ਇਹ ਬੂਟੇ ਹਲੇ ਲੱਗਣੇ ਸਾਰੇ।
ਹਾਂਜੀ, ਇਹ ਬੂਟੇ ਜੀ ਇਹ ਬਹੁਤ ਦੂਰ ਤੋਂ ਆਏ ਨੇ ਜੀ, ਸਹਾਰਨਪੁਰ ਤੋਂ, ਕੁਛ ਗਜਰੌਲਾ ਯੂਪੀ ਦੇ ਵਿੱਚ ਮੇਰਠ ਦੇ ਕੋਲ ਹੈ।
ਅੱਛਾ ਜੀ। ਅੱਛਾ ਜੀ।
ਉੱਥੋਂ ਤਕਰੀਬਨ 4 ਟਰੱਕ ਤਾਂ ਬੂਟਿਆਂ ਦੇ ਹੀ ਆ ਰਹੇ ਨੇ ਜੀ। ਇੱਕ ਆ ਗਿਆ ਸਾਡਾ ਅਤੇ 3 ਟਰੱਕ ਅਜੇ ਹੋਰ ਅਸੀਂ ਇਸ ਕਰਕੇ ਨਹੀਂ ਲਿਆ ਰਹੇ ਵੀ ਪਹਿਲਾਂ ਸਾਰੀ ਆ ਪਲਾਂਟੇਸ਼ਨ ਪਹਿਲਾਂ ਹੋ ਜਾਵੇ, ਪਹਿਲਾਂ ਹੋ ਜਾਵੇ।
ਅੱਛਾ। ਠੀਕ ਹੈ ਜੀ। ਇਹ ਪਹਿਲਾਂ ਲੱਗ ਜਾਵੇ ਨਾ ਪੁਰਾਣੇ।
ਹਾਂਜੀ, ਉਸ ਤੋਂ ਬਾਅਦ ਫਿਰ ਇਹਨਾਂ ਨੂੰ ਕਰਾਂਗੇ ਜੀ।
ਹੂੰ। ਜਦ ਤੱਕ ਤਾਂ ਤਿਆਰੀ ਹੋ ਜੂਗੀ ਨਾਲੇ ਅੱਧੀ।
ਹਾਂਜੀ ਹਾਂਜੀ, ਅਤੇ ਆਹ ਸਾਡਾ ਸਾਰਾ ਸਰਵੈਂਟ ਬਲੋਕ ਹੈ ਜੀ, ਸਰਵਿਸ ਏਰੀਆ ਕਹਿ ਲਓ ਇਹਨੂੰ।
ਅੱਛਾ ਜੀ। ਹਾਂਜੀ ਹਾਂ।
ਇਹਦੇ ਵਿੱਚ ਮੇਨ ਕਿਚਨ ਹੋ ਗਈ ਸਾਡੀ।
ਹਾਂਜੀ।
ਜਿੱਦਾਂ ਇਸ ਘਰ ਦੇ ਲਈ ਜਿਹੜੀ ਕਿਚਨ ਹੈ, ਉਹ ਇੱਥੇ ਹੋਏਗਾ ਸਾਰਾ ਕੁੱਕ ਫੂਡ।
ਹਾਂਜੀ।
ਠੀਕ ਹੈ।
ਠੀਕ ਹੈ ਜੀ।
ਸਟੋਰ ਹੈਗਾ, ਲੌਬੀ ਇਹਦੇ ਵਿੱਚ, ਵਾਸ਼ਰੂਮ ਹੈ ਅੰਦਰ, ਸਰਵੈਂਟ ਦਾ ਰੂਮ ਹੈ।
ਹਾਂਜੀ।
ਤੇ ਜੇ ਕਿਸੇ ਦੇ ਨਾਲ ਕੋਈ ਗਨਮੈਨ, ਕੋਈ ਡਰਾਈਵਰ ਆਉਂਦਾ, ਉਹਦੇ ਲਈ ਵੀ ਰੂਮ ਨੇ ਇਹਦੇ ਵਿੱਚ।
ਹਾਂਜੀ।
ਠੀਕ ਹੈ, ਉਹਦੇ ਲਈ ਸਾਰਾ ਇੰਤਜ਼ਾਮ ਅੰਦਰ ਰਹਿਣ ਲਈ।
ਆਹ ਵੀ ਬੂਟੇ ਲੱਗੂਗੇ ਨਾ?
ਹਾਂਜੀ, ਇਹ ਸਾਰਾ ਬੂਟਾ ਲੱਗ ਕੇ ਨਾ ਆਲਮੋਸਟ ਇੰਨਾ ਏਰੀਆ ਥੱਲੇ ਵਾਲਾ ਕਵਰ ਹੋ ਜਾਣਾ ਇਹਦਾ, ਤਾਂ ਕਿ ਇੱਧਰ ਦਾ ਕੋਈ ਤੁਹਾਨੂੰ ਨਾ ਚੀਜ਼ ਦਿਸੂਗੀ ਨਹੀਂ ਇਹ।
ਕਵਰ ਹੋ ਜਾਣਾ। ਠੀਕ ਹੈ ਜੀ।
ਹੂੰ।
ਹਾਂਜੀ, ਇਹ ਸਾਡਾ ਸਾਰਾ ਪਾਰਕਿੰਗ ਦਾ ਏਰੀਆ ਸਾਰਾ ਇਹ।
ਅੱਛਾ ਜੀ।
ਠੀਕ ਹੈ, ਜਿੰਨਾ ਏਰੀਆ ਸਾਰਾ ਪਾਰਕਿੰਗ ਦਾ ਹੀ ਹੈ।
10-15 ਗੱਡੀਆਂ ਖੜ੍ਹੀਆਂ।
ਹਾਂਜੀ ਹਾਂਜੀ। ਆਹ ਸਾਡਾ ਲਾਨ ਏਰੀਆ, ਇੱਥੇ ਲਾਨ ਬਣਨਾ ਸਾਰੀ ਗ੍ਰੀਨ।
ਅੱਛਾ ਜੀ।
ਆਹ ਸਾਡਾ ਪੋਰਚ ਦਾ ਏਰੀਆ ਸਾਰਾ, ਮੇਨ ਐਂਟਰੀ ਇੱਦਾਂ।
ਠੀਕ ਹੈ ਜੀ।
ਮਤਲਬ ਤੁਸੀਂ ਆਉਂਦੇ ਤਾਂ ਗੱਡੀ 'ਚ ਇੱਥੇ ਆ ਕੇ ਉਤਰ ਸਕਦੇ ਹੋ।
ਮੈਂ ਉੱਤਰ ਕੇ ਇੱਧਰ ਗੱਡੀ ਪਾਰਕ ਕਰੋ ਆਪਣੀ।
ਹਾਂਜੀ, ਅਸੀਂ ਪੋਰਚ ਦੀ ਚੌੜਾਈ ਵੀ ਇੰਨੀ ਰੱਖੀ ਹੈ ਕਿ ਗੱਡੀ ਆ ਕੇ ਖੜ੍ਹ ਜਾਵੇ ਤਾਂ ਦੋਵੇਂ ਸਾਈਡਾਂ ਤੋਂ ਤਾਕੀਆਂ ਖੁੱਲ੍ਹਣ ਪੂਰੀਆਂ।
ਹੂੰ।
ਠੀਕ ਹੈ ਜੀ।
ਇਹ ਨਹੀਂ ਹੈ ਵੀ ਤੁਸੀਂ ਆ ਗਏ ਤਾਂ ਇੱਕ ਸਾਈਡ ਤੁਹਾਨੂੰ ਬੰਦ ਮਿਲੂਗੀ।
ਨਾ ਨਾ, ਜਗ੍ਹਾ ਖੁੱਲ੍ਹੀ ਹੈ ਯਾਰ, ਆਰਾਮ ਨਾਲ।
ਖੁੱਲੀ ਡੁੱਲੀ ਆ ਹਿਸਾਬ ਨਾਲ ਯਾਰ।
ਪੂਰੇ ਦਾ ਪੂਰਾ ਦੋਵੇਂ ਸਾਈਡਾਂ ਓਪਨ ਮਿਲਣਗੀਆਂ।
ਹੂੰ ਹੂੰ।
ਹਾਂਜੀ, ਉਸ ਤੋਂ ਬਾਅਦ ਸਾਡਾ ਅੱਗੇ ਆ ਗਿਆ ਜੀ।
ਕੰਮ ਚੱਲ ਪਿਆ ਬਾਈ ਵਧੀਆ ਪਾਰਕ ਦਾ।
ਤੇ ਆ।
ਆਹ ਸਾਡਾ ਜਿਹੜਾ ਮੇਨ ਐਂਟਰੀ ਹੈ, ਹਜੇ ਇਹ ਗੇਟ ਦਾ ਮਤਲਬ ਕਿ ਡਿਜ਼ਾਈਨ ਹੋ ਰਿਹਾ ਇਹਦਾ, ਸੈਪਰੇਟ ਗੇਟ ਬਣਨਾ।
ਅੱਛਾ ਜੀ।
ਤੇ ਆਹ ਗੇਟ ਸਾਡੇ ਬਾਕੀ ਲੱਕੜ ਦਾ ਕੰਮ ਸਾਰਾ ਬਣ ਚੁੱਕਿਆ।
ਹਾਂਜੀ।
ਇਹ ਸਾਡੀ ਐਂਟਰੀ ਆ ਗਈ, ਠੀਕ ਹੈ। ਇੱਥੇ ਬਹੁਤ ਸੋਹਣਾ ਸਾਰਾ ਲੱਕੜ ਦਾ ਹੀ ਕੰਮ ਹੋਣਾ।
ਠੀਕ ਹੈ ਜੀ।
ਉਸ ਸਾਈਡ 'ਤੇ ਅਸੀਂ ਇੱਕ ਕੰਸੈਪਟ ਹੋਰ ਰੱਖਿਆ, ਜਿਹੜੇ ਮਤਲਬ ਪੁਰਾਣੇ ਫੌਜੀ ਨੇ ਵਰਲਡ ਵਾਰ 1 ਦੇ ਔਰ 2 ਦੇ, ਸਾਰੇ ਉਹਨਾਂ ਦੀ ਪਿਕਚਰਸ ਹੋਣੀਆਂ ਉਹਦੇ ਪੰਜਾਬੀ ਜਿਹੜੇ ਨਹੀਂ, ਮੈਂ ਨਹੀਂ ਸੀ, ਮੇਰੇ ਗ੍ਰੈਂਡਫਾਦਰ ਸੀ।
ਹਾਂਜੀ। ਅੱਛਾ ਜੀ। ਤੁਸੀਂ ਮੈਨੂੰ ਲੱਗਦਾ ਆਰਮੀ 'ਚ ਹੋਣੇ ਸ਼ਾਇਦ। ਹਾਂਜੀ। ਅੱਛਾ ਜੀ।
ਤੇ ਅਸੀਂ ਉਹਨਾਂ ਦੇ ਕਰਕੇ ਇਹ ਰੱਖਿਆ ਵੀ ਇੱਕ ਆਹ ਪੂਰੀ ਵਾਲ ਉਹਨਾਂ ਨੂੰ ਦੇਣੀ ਹੈ।
ਠੀਕ ਹੈ।
ਤੇ ਆਹ ਥੱਲੇ ਸਾਡਾ ਜਿਹੜਾ ਇਹਨੂੰ ਸੰਕਨ ਸਿਟਿੰਗ ਬੋਲਦੇ ਆ, ਸਾਰਾ ਏਰੀਆ ਵਿੱਚ ਉਤਰ ਕੇ ਤੁਸੀਂ ਥੱਲੇ ਬੈਠ ਸਕਦੇ ਆ ਨਾ, ਇੱਥੋਂ ਵਧੀਆ ਤੁਸੀਂ ਵਿਊ ਦੇਖਦੇ ਆ।
ਹਾਂਜੀ।
ਉਹ ਸਾਡੇ ਸਾਹਮਣੇ ਕਿਚਨ ਆ ਗਈ, ਡਾਈਨਿੰਗ ਏਰੀਆ ਆ ਗਿਆ, ਠੀਕ ਹੈ।
ਠੀਕ ਹੈ ਜੀ।
ਇੱਕ ਐਂਟਰੀ ਸਾਡੀ ਉਸ ਸਾਈਡ ਤੋਂ ਹੈ, ਉਹ ਵੀ ਬਹੁਤ ਸੋਹਣੀ ਐਂਟਰੀ ਬਣਨੀ ਹੈ, ਉਹਦੇ ਵਿੱਚ ਪਲਾਂਟ ਵੀ ਹੋਣਗੇ ਤੇ ਐਂਟਰੀ ਵੀ ਹੋਏਗੀ।
ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਤੁਹਾਡਾ ਆ ਗਿਆ ਜੀ ਇੱਧਰ ਸਾਡੇ ਕੋਲ ਤਿੰਨ ਥੱਲੇ ਬੈੱਡਰੂਮ ਨੇ, ਇਹ ਸਵੀਟ ਰੂਮ ਹੈ ਵੱਡਾ, ਫਿਰ ਇੱਕ ਰੂਮ ਉਹ ਆ ਗਿਆ, ਇੱਕ ਦੂਜਾ ਰੂਮ ਆ ਗਿਆ।
ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ।
ਔਰ ਸਾਰਿਆਂ ਦੇ ਵਿੱਚ ਸਾਡੀ ਕੋਸ਼ਿਸ਼ ਹੈ ਵੀ 5 ਸਟਾਰ ਤੋਂ ਉੱਪਰ ਦੇਵਾਂਗੇ ਜਿਹੜਾ ਵੀ ਕੰਮ ਅੰਦਰ ਹੋਊਗਾ, ਇੰਟੀਰੀਅਰ ਸਾਰਾ।
ਨਾ, ਸਹੀ ਹੈ ਜੀ।
ਹਾਂਜੀ ਹਾਂਜੀ, ਇੱਦਾਂ ਦਾ ਹਾਂ ਕੋਸ਼ਿਸ਼ ਹੈ ਵੀ ਦੇਖੋ ਕਰਨ ਨੂੰ ਤਾਂ ਬੰਦੇ ਬਹੁਤ ਬੈਠੇ ਨੇ,
ਆਪਣੇ ਏਰੀਏ 'ਚ ਮੈਂ ਕਹਿੰਦਾ ਹੈ ਨਹੀਂ ਇੱਧਰ ਕਿਤੇ। ਠੀਕ ਹੈ ਜੀ। ਹਾਂਜੀ।
ਬਿਲਕੁਲ ਬਿਲਕੁਲ।
ਪਰ ਆਪਣੀ ਜਿਹੜੀ ਸੋਚ ਇਹ ਹੁੰਦੀ ਹੈ ਵੀ ਅਸੀਂ ਵਧੀਆ ਕਰੀਏ, ਅਲੱਗ ਜਿਹਾ ਹੀ ਹੋਵੇ, ਅਲੱਗ ਜਿਹਾ ਹੋਵੇ।
ਨਾ ਸਹੀ ਗੱਲ ਹੈ।
ਹਾਂਜੀ, ਤੇ ਆਹ ਆ ਗਿਆ ਸਾਡੇ।
ਆਪਣੇ ਹੈ ਵੀ ਨਹੀਂ ਮੇਰੇ ਹਿਸਾਬ ਨਾਲ ਇੱਧਰ ਕੋਈ ਹੈ ਨਾ
ਹਾਂਜੀ
ਨਹੀਂ।
ਇੱਦਾਂ ਦਾ ਕੋਈ।
ਹਾਂਜੀ, ਤੇ ਇਸ ਤਰ੍ਹਾਂ ਹੀ ਤੁਸੀਂ ਦੇਖ ਰਹੇ ਪਲਾਂਟ, ਇਹ ਸਾਰੇ ਕਿਤੇ ਨਾ ਕਿਤੇ ਜਾ ਕੇ ਲੱਗ ਜਾਣੇ ਇਹ ਸਾਰੇ। ਇੱਕ ਅਸੀਂ ਬਹੁਤ ਸੋਹਣੀ ਚੀਜ਼ ਬਣਾ ਰਹੇ ਹਾਂ, ਇਹਨੂੰ ਬੋਲਦੇ ਹਾਂ ਸੰਕਨ ਸਿਟਿੰਗ। ਇਹਦੇ 'ਚ ਵੀ ਵਾਟਰ ਬਾਡੀ, ਇਹਦੇ ਅੰਦਰ ਤੁਸੀਂ ਜਾ ਕੇ ਬੈਠਣਾ, ਤੇ ਸੈਂਟਰ 'ਚ ਇਹਦੇ ਹਜੇ ਫਾਇਰ ਪਲੇਸ ਬਣਨੀ ਇੱਕ।
ਓਕੇ।
ਜੇ ਤੁਸੀਂ ਸਰਦੀਆਂ 'ਚ ਸ਼ਾਮ ਨੂੰ ਬਹਿੰਦੇ ਆ ਤਾਂ ਵਿੱਚ ਤੁਸੀਂ ਲਾਈਵ ਮਤਲਬ ਜਿਹੜੀ ਫਾਇਰ ਕਰ ਸਕਦੇ ਹੋ ਵਿੱਚ ਸੇਕਣ ਲਈ।
ਹਾਂਜੀ।
ਆਹ ਸਾਰਾ, ਹਾਂ, ਆਹ ਸਾਰਾ ਪਾਣੀ ਇੱਧਰ।
ਵਿੱਚ ਪਾਣੀ ਵੀ ਹੋਊਗਾ ਜੀ? ਅੱਛਾ, ਇਹ ਪਾਣੀ ਹੋਊਗਾ, ਇਹ ਫਾਇਰ ਹੋਊ।
ਹਾਂ, ਇਹਦੇ 'ਚ ਫਾਇਰ ਦਾ ਇੱਕ ਬਣੂਗਾ ਤੇ ਇਹ ਸਾਰੇ ਪਾਣੀ ਨੇ ਮਤਲਬ ਹਰ ਟਾਈਮ ਹਿੱਲਦੇ ਰਹਿਣਾ ਇੱਦਾਂ, ਤੇ ਆਹ ਐਂਡ ਜਾ ਕੇ ਉਸ ਪਾਸੇ ਇਸ ਪਾਣੀ ਨਾਲ ਚਲੇ ਜਾਣਾ।
ਅੱਛਾ। ਇਹ ਫਿਰ ਥੱਲੇ ਤੇ ਹਿਲਾਉਂਗੇ ਜੀ ਇੱਥੋਂ ਟਾਈਲਾਂ ਵਗੈਰਾ?
ਹਾਂ, ਥੱਲੇ ਥੱਲੇ ਸਾਰਾ ਬਹੁਤ ਵਧੀਆ ਜੀ ਆ।
ਇਹ ਤਾਂ ਤਿਆਰ ਹੋ ਰਿਹਾ ਮੈਂ ਵੀ।
ਹਾਂਜੀ ਹਾਂ, ਇਹ ਤਾਂ ਤੁਸੀਂ ਜਦ ਦੁਬਾਰੇ ਕਿਤੇ ਆਏ, ਹਾਂਜੀ, ਫਿਰ ਦਿਖਾਉਂਦੇ ਤੁਹਾਨੂੰ।
ਲਾਈਟਾਂ ਲੂਟਾਂ ਨਾ ਦੁਬਾਰੇ ਮਾਰੂੰਗਾ ਜੀ ਗੇੜਾ ਆਪਾਂ ਕੋਈ
ਹਾਂਜੀ, ਤੇ ਆਹ ਸਾਡੇ ਕੋਲ ਆ ਗਿਆ ਜੀ ਗੇਮ ਰੂਮ।
ਹੂੰ
ਅੱਛਾ ਜੀ।
ਆਹ ਸਾਡਾ ਗੇਮ ਰੂਮ ਹੈ। ਇੱਥੇ ਪੂਲ ਟੇਬਲ, ਹੋਰ ਛੋਟੇ ਕੋਈ ਗੇਮਸ, ਠੀਕ ਹੈ।
ਹਾਂਜੀ।
ਇੱਧਰ ਸਾਡਾ ਇੱਕ ਕੋਈ ਅਸੀਂ ਮੈਂ ਖੁਦ ਯਾਰ ਸਾਡੀ ਫੈਮਿਲੀ ਦਾ ਇੰਨੀ ਪੀਣ ਦੀ ਸ਼ੌਕੀਨ ਨਹੀਂ ਹੈ, ਪਰ ਕੋਈ ਆ ਜਾਂਦਾ ਤਾਂ ਉਹਦੇ ਲਈ ਆਹ
ਹੂੰ
ਬਾਹਰ ਬਾਹਰ ਬਣਾਉਂਗੇ।
ਬਾਰ ਏਰੀਆ ਹੈ। ਉੱਥੇ ਸਿਟਿੰਗ ਹੋ ਜਾਏਗੀ, ਆਹ ਬਾਰ ਹੋ ਗਈ। ਇੱਧਰ ਨਾਲ ਵਾਸ਼ਰੂਮ ਅਟੈਚ ਹੈ। ਵਾਸ਼ਰੂਮ ਦੀ ਫੈਸਿਲਿਟੀ ਵੀ ਅਸੀਂ ਹਰ ਹਰ ਜਗ੍ਹਾ ਦਿੱਤੀ ਹੋਈ ਹੈ ਕਿ ਬੰਦੇ ਨੂੰ ਜੇ ਕਿਤੇ ਕੋਈ ਬੈਠਾ ਤਾਂ ਉਹਨੂੰ ਕਿਤੇ ਵਾਸ਼ਰੂਮ ਦੇ ਲਈ ਉੱਠ ਕੇ ਬਸ ਦੂਰ ਨਾ ਜਾਣਾ ਪਵੇ।
ਹਰੇਕ ਉਹਦੇ ਨਾਲ ਅਟੈਚ ਆ ਬਾਥਰੂਮ।
ਹਾਂ, ਨੇੜੇ ਤੋਂ ਨੇੜੇ ਉਹਨੂੰ ਮਿਲ ਜਾਵੇ ਆਪਣੀ ਸਹੂਲਤ।
ਹੂੰ।
ਤੇ ਇਸ ਤੋਂ ਅੱਗੇ ਸਾਡੇ ਆ ਲਾਨ ਸ਼ੁਰੂ ਹੋ ਗਏ। ਹੁਣ ਨੈਕਸਟ ਜਿਹੜਾ ਅਗਲਾ ਕੰਮ ਚੱਲਣ ਵਾਲਾ, ਉਹਦੇ ਵਿੱਚ ਸਾਡਾ ਇਹ ਗੋਲਫ ਦਾ ਏਰੀਆ, ਉਸ ਤੋਂ ਅੱਗੇ ਪੂਲ, ਸਵਿਮਿੰਗ ਪੂਲ ਕਾਫੀ ਵੱਡਾ ਹੋਏਗਾ, 80 ਫੁੱਟ ਬਾਈ 30-35 ਫੁੱਟ ਦਾ।
ਹਾਂਜੀ। ਠੀਕ ਹੈ ਜੀ। ਹਾਂਜੀ। ਠੀਕ ਹੈ ਜੀ।
ਉਸ ਤੋਂ ਅੱਗੇ ਫਿਰ ਕਾਮਨ ਵਾਸ਼ਰੂਮ ਹੋ ਗਏ।
ਠੀਕ ਹੈ।
ਤੇ ਇੱਧਰ ਤੁਸੀਂ ਆ ਗਏ ਸਾਰਾ ਲਾਨ ਤੁਹਾਡਾ, ਜੇ ਤੁਸੀਂ ਕੋਈ ਛੋਟੀ ਮੋਟੀ ਪਾਰਟੀ ਕਰਨੀ ਹੈ ਆਪਣੇ ਪੂਲ ਦੇ ਸਰਾਊਂਡਿੰਗ ਕਰਨੀ ਹੈ ਜਾਂ ਵੈਸੇ ਕੋਈ ਕਰਨੀ, ਤੁਸੀਂ ਕਰ ਸਕਦੇ ਹੋ।
ਠੀਕ ਹੈ ਜੀ। ਹਾਂਜੀ।
ਅਪ ਸਟੇਅਰ ਇਹ ਉੱਤੇ ਆ ਗਏ ਅਸੀਂ ਪਹਿਲੇ ਮੰਜ਼ਿਲ ਤੇ, ਫਸਟ ਫਲੋਰ ਤੇ।
ਫਸਟ ਫਲੋਰ 'ਤੇ।
ਇਹ ਲਾਈਟਾਂ ਵੀ ਅਸੀਂ ਸਪੈਸ਼ਲ ਹੈ, ਜੇ ਤੁਸੀਂ ਰਾਤ ਨੂੰ ਦੇਖੋਗੇ ਨਾ, ਇਹਦੀ ਪੂਰੀ ਦੀ ਪੂਰੀ ਲਾਈਟ ਐਦਾਂ ਆਏਗੀ ਇਹਦੇ ਉੱਤੇ।
ਹਾਂਜੀ।
ਹੂੰ।
ਅੱਛਾ ਜੀ।
ਹਾਂਜੀ, ਸਟੈਪ ਦੇ ਉੱਤੇ। ਇਹ ਸਾਡਾ ਆ ਗਿਆ ਜੀ ਉੱਤੇ ਫੇਰ ਸਾਰੇ ਹੀ ਅਸੀਂ ਹਰ ਫਲੋਰ ਦੇ ਉੱਤੇ ਵੀ ਜਿਹੜਾ ਸਾਡਾ ਮਤਲਬ ਛੱਤ ਵੀ ਹੈ ਨਾ, ਉਹਨੂੰ ਹਰ ਹਰ ਜਗ੍ਹਾ ਯੂਜ਼ ਕੀਤਾ ਹੋਇਆ।
ਹਾਂਜੀ।
ਕਿਸੇ ਛੱਤ ਨੂੰ ਅਸੀਂ ਵੇਸਟ ਨਹੀਂ ਕੀਤਾ ਵੀ ਇੱਦਾਂ ਹੀ ਪਈ ਹੈ।
ਠੀਕ ਹੈ।
ਇਹ ਪਰਗੋਲਾ ਕਹਿੰਦੇ ਇਹਨੂੰ, ਗਜ਼ੀਬੋ ਵੀ ਕਹਿ ਦਿੰਦੇ ਆ। ਇਹਦੇ ਉੱਤੇ ਗਲਾਸ ਲਾ ਕੇ ਵੀ ਤੁਹਾਡਾ ਨੈਚੁਰਲ ਵੀ ਤੁਹਾਨੂੰ ਸਨਲਾਈਟ ਜਾਂ ਮੀਂਹ ਦਾ ਨਜ਼ਾਰਾ ਤੁਸੀਂ ਲੈ ਸਕਦੇ ਆ।
ਬਾਕੀ ਹਵਾ ਵੀ ਪ੍ਰੋਪਰ।
ਹਵਾ ਵੀ ਖੁੱਲ੍ਹੀ ਹੋ ਸਕਦੀ ਹੈ। ਸਰਦੀਆਂ ਤਾਂ ਇੱਧਰ ਫਾਇਰ ਪਲੇਸ ਬਣਾਈ ਹੈ, ਉਹ 'ਚ ਫਾਇਰ ਪਲੇਸ ਹੈ।
ਵਿਊ ਵਧੀਆ।
ਠੀਕ ਹੈ ਜੀ। ਇੱਥੋਂ ਤੁਸੀਂ 12 ਮਹੀਨੇ ਸਭ ਤੋਂ ਵਧੀਆ ਚੀਜ਼ ਹੈ ਕਿ ਸਨਸੈਟ ਦੇਖ ਸਕਦੇ ਆ ਇੱਥੇ ਖੜ੍ਹ ਕੇ।
ਹਾਂਜੀ।
ਇੱਥੋਂ ਸਨਸੈਟ ਉਹ ਤੱਕ ਜਾਂਦਾ। ਅਸੀਂ ਉਹਦੇ ਪੁਆਇੰਟ ਰੱਖੇ ਹੋਏ ਆ, ਹੁਣ ਅੱਛਾ ਨਾ ਇੱਕ ਬਣਾਵਾਂਗੇ।
ਹਾਂਜੀ।
ਜਦੋਂ ਗਰਮੀਆਂ ਆਉਂਦੀਆਂ, ਜੂਨ ਮਹੀਨਾ, ਤਾਂ ਤੁਹਾਨੂੰ ਮੈਂ ਦਿਖਾਉਣਾ ਕਿੱਥੇ ਜਾ ਕੇ ਸਨਸੈਟ ਆਉਂਦਾ।
ਇੱਥੇ ਜੀ ਉਹ ਭੱਠੇ ਦੀ ਚਿਮਨੀ ਹੈ ਜਿਹੜੀ ਆ ਅੰਬ ਦੇ ਉੱਤੇ ਦੀ ਦਿਖਦੀ ਇੱਧਰ।
ਹਾਂ, ਉਹ ਪਟੇੜੀ ਵਾਲੇ ਦੀ।
ਹਾਂ, ਇੱਧਰ ਇੱਧਰ ਬਸ ਅੰਬ ਦੇ ਉੱਤੇ ਥੋੜ੍ਹੀ ਜਿਹੀ।
ਹਾਂਜੀ ਹਾਂਜੀ।
ਜੂਨ ਦੇ ਮਹੀਨੇ 'ਚ ਉੱਥੇ ਸਨਸੈਟ ਹੁੰਦਾ ਤੇ ਦਸੰਬਰ ਦੇ ਵਿੱਚ ਇੱਥੇ ਜਾ ਕੇ ਹੁੰਦਾ।
ਅੱਛਾ ਜੀ। ਦਸੰਬਰ ਦੇ ਇੱਧਰ ਹੁੰਦਾ।
ਹਾਂਜੀ, ਹੁਣ ਤਕਰੀਬਨ ਆਹ ਜਿਹੜਾ ਸਾਡਾ ਬਣਿਆ ਕੋਠਾ, ਹੁਣ ਇਹਦੇ ਉੱਤੇ ਆ ਗਿਆ ਉਹ ਸੂਰਜ।
ਹਾਂਜੀ ਹਾਂਜੀ।
ਇਹਨੇ ਹੌਲੀ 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 ਸਰਦੀਆਂ 'ਚ ਇੱਥੇ ਆ ਜਾਣਾ।
ਠੀਕ ਹੈ ਜੀ।
ਜਦੋਂ ਗਰਮੀਆਂ ਸ਼ੁਰੂ ਹੋਣੀਆਂ ਦਸੰਬਰ ਤੋਂ ਬਾਅਦ ਇਹਨੇ ਆਪਣਾ ਫਿਰ ਇੱਧਰ ਨੂੰ ਸ਼ੁਰੂ ਕਰ ਦੇਣਾ, ਉਹ ਜੂਨ ਤੱਕ ਉੱਥੇ ਜਾਣਾ।
ਫਿਰ ਉੱਥੇ ਤੱਕ ਹੋ ਜਾਣਾ।
ਮਤਲਬ ਸਾਰਾ ਸਨਸੈਟ ਤੁਹਾਨੂੰ ਹਰ ਮਹੀਨੇ ਸਾਰਾ ਸਾਲ ਇੱਥੋਂ ਦਿਖਦਾ।
ਠੀਕ ਹੈ ਜੀ, ਵਧੀਆ ਨੈਚੁਰਲ ਜੀ।
ਹਾਂਜੀ, ਜਿਵੇਂ ਕਈ ਲੋਕ ਪਹਾੜਾਂ 'ਚ ਜਾਂਦੇ ਸਨਸੈਟ ਦੇਖਣ ਨੂੰ ਵੀ ਸਨਸੈਟ ਪੁਆਇੰਟ, ਅਸੀਂ ਆਪਣਾ ਇੱਥੇ ਹੀ ਬਣਾਇਆ ਹੋਇਆ।
ਹੂੰ।
ਇੱਥੇ ਇੱਥੇ ਦੇਖਦੇ ਹਾਂ।
ਨਹੀਂ, ਆਪਣੇ ਤਾਂ ਵੈਸੇ ਹੁਣ ਨਾ ਪਿੰਡਾਂ 'ਚ ਖਤਮ ਹੀ ਹੋ ਗਈਆਂ ਚੀਜ਼ਾਂ ਹੀ,
ਹਾਂਜੀ
ਹਾਂਜੀ ਹਾਂ, ਨਹੀਂ ਅਸੀਂ ਤਾਂ ਪੂਰਾ ਦੇਖਦੇ ਹਾਂ।
ਲੋਕ ਸ਼ਹਿਰਾਂ ਨੂੰ ਫੋਲੋ ਕਰਨ ਲੱਗੇ ਹੋਏ ਆ, ਪਿੰਡ ਵਾਲੀ ਗੱਲਬਾਤ ਰਹੀ ਹੋਣੀ ਆ।
ਹਾਂਜੀ ਹਾਂ, ਹਾਂਜੀ, ਆਹ ਪੂਰਾ ਸਾਡਾ ਇੱਕ ਫਿਰ ਏਰੀਆ ਵਾਸ਼ਰੂਮ ਦਾ ਆ ਗਿਆ ਜਿੱਥੇ ਤੁਸੀਂ ਹੈਗੇ ਆ।
ਹੂੰ
ਦੋ ਰੂਮ ਸਾਡੇ ਉੱਤੇ ਹੈਗੇ ਜੀ, ਆਹ ਬੈੱਡਰੂਮ ਇੱਕ ਤੇ ਦੋ, ਇਹ ਵੀ ਕਾਫੀ ਖੁੱਲ੍ਹੇ ਬੈੱਡਰੂਮ ਹੈ ਅਟੈਚ ਬਾਥਰੂਮ ਨਾਲ।
ਇਹ ਵੀ ਇਹ ਵੀ ਪੱਥਰ ਬਾਹਰ ਵਾਲੇ ਨੇ।
ਹਾਂਜੀ, ਇਹ ਫਿਰ ਇਹਦੇ ਉੱਪਰ ਇੱਕ ਪਰਗੋਲਾ ਬਣਿਆ।
ਹਾਂਜੀ
ਤੁਸੀਂ ਸ਼ਾਮ ਨੂੰ ਸਵੇਰ ਨੂੰ ਇੱਥੇ ਬੈਠਣਾ ਬਾਹਰ, ਤੁਸੀਂ ਆਪਣੀਆਂ ਕੁਰਸੀਆਂ ਡਾਹ ਕੇ ਇੱਥੇ ਬੈਠ ਸਕਦੇ ਹੋ।
ਹਾਂਜੀ।
ਜੇ ਮੀਂਹ ਪੈਂਦਾ ਤੁਸੀਂ ਮੀਂਹ ਦਾ ਨਜ਼ਾਰਾ ਵੀ ਲਓ ਉੱਪਰੋਂ, ਕਿਉਂਕਿ ਉੱਤੇ ਗਲਾਸ ਹੋਣਾ,
ਹੂੰ।
ਆ ਦੇਖੋਗੇ ਗਲਾਸ ਲੱਗਿਆ ਹੋਊਗਾ।
ਗਲਾਸ ਲੱਗਿਆ ਹੋਊਗਾ ਤੇ ਮੀਂਹ ਪੈਂਦਾ ਹੋਊਗਾ।
ਠੀਕ ਹੈ ਜੀ।
ਸਹੀ ਹੈ।
ਠੀਕ ਹੈ, ਆਹ ਪੂਰੀ ਛੱਤ ਅਸੀਂ ਫੇਰ ਰੱਖੀ ਹੈ ਵੀ ਤੁਸੀਂ ਜਿੱਥੇ ਮਰਜ਼ੀ ਬਹਿ ਜਾਓ।
ਮਤਲਬ ਇੱਕ ਵਾਰ ਪਹਾੜਾਂ ਵਾਲੀ ਫੀਲਿੰਗ ਆਏਗੀ, ਪਹਾੜਾਂ ਤੇ ਬੈਠੇ ਆ।
ਹਾਂ, ਪੂਰੀ ਨੈਚੁਰਲ, ਜਿਵੇਂ ਪੂਰੇ ਖੇਤ ਨੇ ਸਾਰੇ ਜੀ ਆਲੇ ਦੁਆਲੇ।
ਨਾਲੇ ਜਗ੍ਹਾ ਵੀ ਬਹੁਤ ਖੁੱਲੀ ਹੈ ਨਾ।
ਨਹੀਂ, ਬਾਕੀ ਸਕੂਨ ਹੈਗਾ ਹੈ।
ਹਾਂਜੀ, ਆਲੇ ਦੁਆਲੇ ਸਕੂਨ ਹੈ।
ਸਕੂਨ ਵਾਲੀ ਜਗ੍ਹਾ।
ਹਾਂਜੀ,
ਕੋਈ ਰੌਲਾ
ਬਿਲਕੁਲ।
ਕੋਈ
ਰੱਪਾ ਨਹੀਂ, ਸ਼ਹਿਰ ਤੋਂ ਬਾਹਰ
ਹਾਂ।
ਰੌਲਾ ਰੱਪਾ ਨਹੀਂ, ਸ਼ਹਿਰ ਤੋਂ ਪੂਰਾ ਬਾਹਰ ਹੈ ਜੀ।
ਆ।
ਹੂੰ। ਮੈਂ ਲੋਕ ਇੰਨੇ ਪੈਸੇ ਖਰਚ ਕਰਕੇ ਬਾਹਰ ਘੁੰਮਣ ਜਾਂਦੇ ਆ।
ਆਲੇ ਦੁਆਲੇ ਦਰਖਤ ਹੀ ਦਰਖਤ ਦੇਖ ਲਾ।
ਹਾਂਜੀ ਹਾਂਜੀ, ਤੇ ਅੱਗੇ ਸਾਡਾ ਇਹ ਵੀ ਬੈੱਡਰੂਮ ਹੈ ਜੀ, ਪੂਰਾ ਇਹਦੇ ਨਾਲ ਅਟੈਚ ਬਾਥਰੂਮ ਹੈ।
ਹੂੰ
ਇਹ ਵੱਡਾ ਬੈੱਡਰੂਮ ਹੈ ਵੀ ਵਿਦ ਸਿਟਿੰਗ।
ਹੂੰ।
ਫਿਰ ਅਸੀਂ ਇਹ ਤੋਂ ਬਾਹਰ ਆਉਣੇ ਹੈ।
ਹਾਂਜੀ।
ਆਹ ਛੱਤ ਨੂੰ ਵੀ ਅਸੀਂ ਯੂਟੀਲਾਈਜ਼ ਕੀਤਾ ਹੋਇਆ ਪੂਰਾ।
ਠੀਕ ਹੈ ਜੀ।
ਇੱਥੇ ਵੀ ਅਸੀਂ ਇੱਕ ਗਲਾਸ ਰੂਮ ਬਣਾ ਦੇਣਾ ਜੀ ਇੱਥੇ, ਆਹ ਏਰੀਆ ਨਾ, ਜਿਵੇਂ ਦਸੰਬਰ ਜਨਵਰੀ 'ਚ ਹੁੰਦਾ, ਕਿਉਂਕਿ ਸੂਰਜ ਇੱਧਰ ਰਹਿੰਦਾ।
ਹਾਂਜੀ ਹਾਂਜੀ।
ਤੁਸੀਂ ਇੱਥੇ ਗਲਾਸ ਅੱਗੇ ਲਾ ਦੇਣਾ, ਤੁਸੀਂ ਆ ਕੇ ਦਸੰਬਰ ਜਨਵਰੀ 'ਚ ਇੱਥੇ ਬੈਠੋ, ਤੁਹਾਨੂੰ ਸਾਰਾ ਦਿਨ ਉੱਥੋਂ ਸੂਰਜ ਚੜ੍ਹਦਾ ਤੇ ਇੱਧਰ ਨੂੰ ਜਾਂਦਾ। ਹਾਂ, ਐਂਡ ਤੱਕ ਤੁਹਾਨੂੰ ਨਜ਼ਰ ਆਉਣਾ ਇਹ।
ਠੀਕ ਹੈ।
ਨੈਕਸਟ ਆਹ ਰੱਖਿਆ ਜੀ, ਆਹ ਏਰੀਆ ਜਿਵੇਂ 20-25 ਬੰਦੇ ਤੁਸੀਂ ਕੋਈ ਬਰਥਡੇ ਪਾਰਟੀ ਕਰਨੀ, ਕੁਛ ਕਰਨਾ ਤੁਸੀਂ, ਉਹਦੇ ਲਈ ਫੇਰ ਇੱਕ ਆਹ ਇੱਦਾਂ ਹੀ ਬਣਾਇਆ ਜਿਹੜਾ, ਇਹਦੇ ਉੱਤੇ ਫੇਰ ਉਹੀ ਗਲਾਸ ਦੀ ਰੂਫ ਹੋਣੀ ਹੈ, ਬਾਕੀ ਲਾਈਟਾਂ ਲੱਗ ਜਾਣੀਆਂ ਸਾਰੀਆਂ।
ਹਾਂਜੀ ਹਾਂਜੀ। ਹਾਂ ਜੀ, ਬਾਕੀ ਲਾਈਟਾਂ ਵਗੈਰਾ ਲੱਗਣੀਆਂ ਸੀ। ਇਹ ਫਿਰ ਮੀਂਹ ਦਾ ਨਜ਼ਾਰਾ ਦੇਖਣਾ।
ਹਾਂਜੀ, ਮੀਂਹ ਦਾ ਵੀ ਹੈ।
ਇਹਦੀ ਐਂਟਰੀ ਇੱਧਰ ਵੀ ਹੋ ਜਾਂਦੀ ਹੈ ਜੀ।
ਇਹਦੀ ਐਂਟਰੀ ਇੱਧਰੋਂ ਸਰਵਿਸ ਹੈ ਜੀ, ਉਹ ਕਿਚਨ ਹੇਠਾਂ ਆ ਗਈ ਨਾ,
ਸਰਵਿਸ ਵਾਸਤੇ। ਹਾਂ, ਉਹ ਕਿਚਨ ਆ ਗਿਆ।
ਆਹ ਹੇਠ ਆ ਗਿਆ ਜੀ।
ਹਾਂ,
ਕੁਛ ਖਾਣ ਪੀਣ ਨੂੰ ਮੰਗਾਉਣਾ ਕੁਛ ਵੀ।
ਉਹਨੂੰ ਉਧਰ ਦੂਰੋਂ ਨਹੀਂ ਘੁੰਮ ਕੇ ਆਉਣਾ ਪੈਣਾ ਸਰਵੈਂਟ ਨੂੰ ਕਿਸੇ ਨੂੰ,
ਠੀਕ ਹੈ ਜੀ।
ਹੂੰ।
ਤੁਹਾਨੂੰ ਇੱਥੋਂ ਹੀ ਸਰਵ ਕਰ ਦੇਗਾ ਉਹ।
ਹੂੰ। ਆਪਾਂ ਉਹ ਚਿਮਨੀ ਦੇਖ ਕੇ ਆਏ ਦੇ ਨਾ ਆਪਾਂ।
ਆਹ ਹਾਂਜੀ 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 ਹਾਂਜੀ,
ਦੂਰੋਂ ਬਹੁਤ ਸੋਹਣਾ ਲੱਗਦਾ ਨਾ ਦੇਖਣ ਨੂੰ।
ਹਲੇ ਚੱਲ ਰਿਹਾ ਕੰਮ ਹੈ।
ਹਾਂਜੀ,
ਵਧੀਆ ਬਹੁਤ ਬਣੀ ਹੋਈ।
ਸਾਡੇ ਜਿਹੜੇ, ਹਾਂਜੀ, ਇਹਦੇ ਸਾਰੇ ਲਾਈਟ ਲੂਟ ਬਹੁਤ ਕੁਛ ਇਹਦੇ ਉੱਤੇ।
ਇਹਦੇ ਉੱਪਰ ਵੀ ਲੱਗੂਗਾ ਹੀ ਨਾ ਉੱਪਰ।
ਇੱਕ ਅਸੀਂ ਰੂਮ ਹੁਣ ਸਾਡੇ ਕੋਲ ਆ ਰਹਿ ਗਿਆ ਸੀ, ਇਹਨੂੰ ਵੈਸੇ ਹੀ ਕਹਿ ਦਿੰਦੇ ਵੀ ਡੈੱਡ ਰੂਮ ਹੈ ਇਹ, ਡੈੱਡ ਏਰੀਆ।
ਅੱਛਾ ਜੀ।
ਹੂੰ।
ਪਰ ਅਸੀਂ ਉਸ ਨੂੰ ਵੀ ਜਿਹੜਾ ਡੈੱਡ ਏਰੀਆ ਸੀ ਨਾ, ਉਹਦੇ ਲਈ ਇੱਕ ਵਧੀਆ ਕੰਸੈਪਟ ਸੋਚ ਲਿਆ।
ਹਾਂਜੀ।
ਅਸੀਂ ਇਹਨੂੰ ਪੌੜੀ ਦੇ ਕੇ ਆਪਣੇ ਆਪ ਹੀ ਇੱਥੋਂ ਇਹਨੂੰ ਇੱਕ ਬਣਾ ਲਿਆ ਵਧੀਆ ਕਮਰਾ, ਜਿਹੜਾ ਪੂਰਾ ਨੈਚੁਰਲ ਹੋਊਗਾ। ਇਹਦੇ ਵਿੱਚ ਇਹ ਜਿੰਨੀਆਂ ਵੀ ਜਿਹੜਾ ਕੁਝ ਵੀ ਹੋਊਗਾ ਵੁੱਡ ਦਾ ਹੀ ਹੋਣਾ।
ਅੱਛਾ ਜੀ।
ਵੁੱਡ ਫਲੋਰ, ਵੁੱਡ ਰੂਫ ਸਾਰੀ, ਉੱਪਰ ਤੇ ਛੱਤ ਵੀ ਸਾਰੀ ਵੁੱਡ ਦੀ ਹੋਊਗੀ।
ਠੀਕ ਹੈ ਜੀ। ਠੀਕ ਹੈ।
ਤੁਸੀਂ ਇਹ 'ਚ 10-15 ਜੇ ਫਰੈਂਡ ਆਉਂਦੇ ਆ ਤਾਂ ਉਹ ਆ ਕੇ ਇੱਥੇ 10-15 ਫਰੈਂਡ ਤੁਸੀਂ ਆਪਣੇ ਮਤਲਬ ਇੱਕ ਰੂਮ ਦੇ ਵਿੱਚ ਹੀ ਰਾਤ ਨੂੰ ਸੌਂ ਸਕਦੇ ਆ, ਰਹਿ ਸਕਦੇ ਆ।
ਹਾਂਜੀ।
ਥੱਲੇ ਹੀ ਤੁਹਾਡੇ ਗੱਦੇ ਲਾ ਲਓ ਹੈ ਨਾ।
ਹਾਂਜੀ।
ਉਹਨਾਂ ਲਈ ਫਿਰ ਬਾਥਰੂਮ ਹੋ ਗਿਆ, ਇੱਕ ਨਾਲ ਛੋਟੀ ਕਿਚਨ ਦੇ ਦਿੱਤੀ ਇੱਧਰ।
ਇਹ ਬਾਥਰੂਮ ਹੋ ਗਿਆ ਇੱਧਰ। ਠੀਕ ਹੈ ਜੀ।
ਹੂੰ।
ਸੋ ਇਹ ਇੱਥੋਂ ਸਾਰੇ ਪਾਸਿਓਂ ਤੁਹਾਨੂੰ ਏਰੀਆ ਇਹ ਬੰਦ ਵੀ ਨਾ ਹੋਵੇ, ਫੀਲਡ ਦਾ ਤੁਸੀਂ ਨਜ਼ਾਰਾ ਲੈਣਾ ਉੱਥੇ ਖੜ੍ਹ ਕੇ ਲੈ ਸਕਦੇ ਆ, ਉੱਧਰੋਂ ਤੁਹਾਨੂੰ ਨਜ਼ਰ ਆਉਂਦਾ।
ਹੂੰ। ਹੂੰ। ਹੂੰ।
ਠੀਕ ਹੈ।
ਇਹਦਾ ਡਾਊਨ ਸੀਲਿੰਗ ਹੋ ਜਾਣੀ।
ਹਾਂ, ਡਾਊਨ ਸੀਲਿੰਗ ਸਾਰੀ ਹੋਣੀ, ਵੁੱਡ ਦੀ ਹੋਣੀ ਹੈ ਸਾਰੀ ਇਹ।
ਫੇਰ ਤਾਂ ਪਤਾ ਹੀ ਲੱਗਣਾ ਯਾਰ ਜਦੋਂ।
ਨਾ ਜੀ ਨਾ, ਇਹ ਤਾਂ ਹੁਣ 2-3 ਮਹੀਨੇ ਦੀ ਹੋਰ ਗੱਲ ਹੈ ਬਸ। ਇਹ
ਦਸੰਬਰ ਤੱਕ ਹੋ ਜੂਗੇ ਜੀ ਤਿਆਰ।
ਦਸੰਬਰ ਤੱਕ ਸਾਡੀ ਕੋਸ਼ਿਸ਼ ਹੈ ਜੀ ਪੂਰਾ ਕਰ ਦਈਏ, ਬਾਕੀ ਅੱਗੇ ਦੇਖਦੇ ਹਾਂ।
ਤੇ ਤੁਸੀਂ ਦੱਸ ਰਹੇ ਸੀ ਨਾ ਵੀ ਤੁਹਾਡੇ ਕੋਲ ਸਿੰਗਰ ਵਗੈਰਾ ਵੀ ਕਾਫੀ ਆ ਕੇ ਗਏ ਆ।
ਹਾਂਜੀ, ਬਹੁਤ ਸਿੰਗਰ ਆਏ ਆ ਤੇ ਜਿਨ੍ਹਾਂ ਚੋਂ ਸੁਰਿੰਦਰ ਸ਼ਿੰਦਾ ਜੀ ਨੇ ਜਿਹੜੇ ਮੇਨ, ਜਿਹੜੇ ਹੁਣ ਨਹੀਂ ਰਹੇ,
ਅੱਛਾ। ਹੂੰ।
ਹੂੰ।
ਉਹਨਾਂ ਨੇ ਆ ਕੇ ਮੇਰੇ ਕੋਲ ਸਪੈਸ਼ਲ, ਮੈਨੂੰ ਇੱਕ ਉਹਨਾਂ ਦੀ ਗੱਲ ਬਹੁਤ ਵਧੀਆ ਲੱਗੀ। ਮੇਰਾ ਟਿਊਬਵੈੱਲ ਚੱਲਦਾ ਸੀ, ਉਹਨਾਂ ਦਾ ਕੋਈ ਸ਼ੂਟ ਹੋਣ ਲੱਗੇ ਸੀ ਥੱਲੇ, ਕੁੜਤਾ ਚਾਦਰਾ ਲਾਇਆ ਸੀ ਉਹਨਾਂ ਨੇ।
ਹਾਂਜੀ। ਹਾਂਜੀ।
ਹੂੰ।
ਅੱਛਾ ਜੀ।
ਉਹਨਾਂ ਨੇ ਕੁੜਤਾ ਚਾਦਰਾ ਖੋਲ੍ਹਿਆ, ਖੋਲ੍ਹ ਕੇ ਉਹਨੂੰ ਕਹਿੰਦੇ ਆਹ ਰੋਕ ਦਿਓ ਆਪਣਾ ਕੰਮ ਹਜੇ।
ਹਾਂ।
ਕਹਿੰਦੇ ਮੈਂ ਤਾਂ ਟਿਊਬਵੈੱਲ 'ਚ ਨਹਾਉਣਾ। ਕਹਿੰਦੇ ਮੈਨੂੰ ਬਹੁਤ ਮੁੱਦਤਾਂ ਹੋ ਗਈਆਂ ਟਿਊਬਵੈੱਲ 'ਚ ਨਹਾਇਆ ਨੂੰ।
ਸਹੀ ਹੈ। ਹੂੰ।
ਅੱਛਾ ਜੀ।
ਸੇਮ ਗੱਲ ਮੇਰੀ ਜਿਹੜੀ ਸੀ ਦੀਪ ਸਿੱਧੂ ਆਪਣੇ ਸੁਰਗਵਾਸੀ ਨੇ,
ਹਾਂਜੀ ਹਾਂਜੀ।
ਹੂੰ।
ਬਹੁਤ ਵਧੀਆ ਇਨਸਾਨ ਸੀ ਉਹ, ਮਤਲਬ ਮੇਰੇ ਨਾਲ ਉਹਨਾਂ ਦੇ ਬਹੁਤ ਵਧੀਆ ਰਿਲੇਸ਼ਨ ਬਣ ਗਏ ਸੀ ਇੱਥੇ ਹੀ ਰਹਿਣ ਕਰਕੇ, ਸ਼ੂਟਿੰਗ ਕਰਕੇ।
ਹੂੰ। ਅੱਛਾ ਜੀ।
ਦੋ ਮੂਵੀਜ਼ ਦੀ ਸ਼ੂਟਿੰਗ ਇੱਥੇ ਮੇਰੇ ਕੋਲ ਕਰਕੇ ਲੈ ਗਏ, ਇੱਕ ਰੰਗ ਪੰਜਾਬ ਸੀ, ਇੱਕ ਦੇਸੀ ਸੀ।
ਹੂੰ।
ਅੱਛਾ ਜੀ।
ਉਹ ਇੱਕ ਸ਼ੂਟਿੰਗ ਦੇ ਵਿੱਚ ਉਹ ਉਹਨਾਂ ਦਾ ਕੁਸ਼ਤੀ ਦਾ ਸੀ ਰੋਲ, ਕੁਸ਼ਤੀ ਦਾ ਰੋਲ ਕਰਕੇ ਆਏ ਅਤੇ ਉਹ ਕੁਦਰਤੀ ਉੱਥੋਂ ਟਿਊਬਵੈੱਲ ਚੱਲਣ ਲੱਗ ਗਿਆ ਅਤੇ ਉਹ ਕਹਿੰਦੇ ਯਾਰ ਮੈਂ ਤਾਂ ਟਿਊਬਵੈੱਲ 'ਤੇ ਨਹਾਉਣਾ।
ਹਾਂਜੀ।
ਤਾਂ ਟਿਊਬਵੈੱਲ 'ਤੇ ਨਹਾਉਂਦੇ ਨਹਾਉਂਦੇ ਮੇਰੀ ਉੱਥੇ ਲੇਕ ਛੋਟੀ ਜਿਹੀ ਬਣੀ ਹੋਈ ਸੀ ਇੱਕ।
ਹਾਂਜੀ ਹਾਂ, ਉਹ ਜਿਹੜੀ ਝੌਂਪੜੀ ਬਣੀ ਹੋਈ।
ਫਿਰ ਉਹ ਮੈਨੂੰ ਕਹਿੰਦੇ ਕਿੰਨੀ ਕੁ ਡੂੰਘੀ ਹੈ? ਮੈਂ ਕਿਹਾ ਹੈਗੀ 8 ਕੁ ਫੁੱਟ ਡੂੰਘੀ।
ਹਾਂ।
ਕਹਿੰਦੇ ਡੁੱਬਦੇ ਤਾਂ ਨਹੀਂ? ਮੈਂ ਕਿਹਾ ਜੇ ਤੈਰਨਾ ਆਉਂਦਾ ਫਿਰ ਤਾਂ ਡੁੱਬਦੇ ਨਹੀਂ ਯਾਰ। ਕਹਿੰਦੇ ਮੈਂ ਤਾਂ ਛਾਲ ਮਾਰਨੀ ਵਿੱਚ, ਜੇ ਡੁੱਬਣ ਲੱਗਿਆ ਮੈਨੂੰ ਕੱਢ ਲਿਓ। ਉਹਨਾਂ ਨੇ ਉੱਥੇ ਖੜ੍ਹ ਕੇ ਵਿੱਚ ਛਾਲ ਮਾਰੀ, ਉਹ ਚਲੋ ਬਾਹਰ ਨਿਕਲੇ ਆਏ। ਸਵਿਮਰ ਵੀ ਹੈਗੇ, ਉਹ ਸਵਿਮਿੰਗ ਆਉਂਦੀ ਸੀ।
ਹਾਂਜੀ।
ਹੂੰ।
ਫਿਰ ਜਦੋਂ ਕੰਢੇ ਜਿਹੇ 'ਤੇ ਆਏ ਨਾ, ਉੱਥੇ ਗਾਰਾ ਜਿਵੇਂ ਮਿੱਟੀ ਹੁੰਦੀ ਇੱਦਾਂ ਸੀ, ਉਹ ਕਹਿੰਦੇ ਯਾਰ ਲੋਕ ਨਾ ਮੱਡ ਬਾਥ ਕਰਨ ਲਈ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਆ, ਕਹਿੰਦੇ ਮੈਂ ਤਾਂ ਅੱਜ ਮੱਡ ਬਾਥ ਕਰਨੀ ਹੈ।
ਹਾਂ। ਹਾਂ।
ਸਾਰਾ ਸਿਰ ਮੂੰਹ ਇੱਦਾਂ ਮਿੱਟੀ ਨਾਲ ਲਬੇੜਿਆ, ਸਾਰਾ ਲਬੇੜ ਕੇ ਐਨ ਨਜ਼ਾਰੇ ਲਏ।
ਅੱਛਾ ਜੀ।
ਉਹੀ ਹੈ ਨਾ, ਉਹਨਾਂ ਦਾ ਵੀ ਫਿਲਮੀ ਲਾਈਫ ਨੂੰ ਲੈ ਕੇ ਸਕੂਨ ਖਤਮ ਹੋ ਗਿਆ ਲਾਈਫ 'ਚੋਂ।
ਹਾਂਜੀ ਹਾਂਜੀ ਹਾਂ, ਉਹ ਕਹਿੰਦੇ ਸੀ ਵੀ ਮੈਂ
ਸਕੂਨ ਖਤਮ ਹੋ ਜਾਂਦਾ, ਪੈਸਾ ਬਥੇਰਾ ਕਮਾ ਲੈਂਦੇ ਆ ਪਰ
ਹਾਂ, ਸਕੂਨ ਖਤਮ।
ਕਹਿੰਦੇ, ਹਾਂ ਉਹ ਕਹਿੰਦੇ ਬੰਬੇ 'ਚ ਮੈਂ ਰਹਿੰਦਾ
ਉਹ ਚੀਜ਼ ਨਹੀਂ ਮਿਲਦੀ।
ਹੂੰ।
ਅਤੇ ਮੇਰੇ ਕੋਲ ਬਹੁਤ ਲਗਜ਼ਰੀ ਮਤਲਬ ਉੱਥੇ ਰਹਿਣ ਦਾ ਹੈ, ਲਗਜ਼ਰੀ ਗੱਡੀਆਂ ਹੈ, ਲਗਜ਼ਰੀ ਮੇਰਾ ਰਹਿਣ ਸਹਿਣ ਹੈ, ਪਰ ਕਹਿੰਦਾ ਇਹ ਚੀਜ਼ ਮੈਂ ਜਦੋਂ ਪੰਜਾਬ ਤੋਂ ਗਿਆ ਮੈਂ ਮਿਸ ਕੀਤੀ ਹੈ।
ਹਾਂ ਹਾਂ, ਪਰ ਇਹ ਚੀਜ਼ ਨਹੀਂ ਹੈ।
ਹੂੰ।
ਅੱਛਾ।
ਮੈਨੂੰ ਅੱਜ ਨਜ਼ਾਰਾ ਇੱਥੇ ਇਸ ਲਈ ਆਇਆ ਕਿ ਇੱਥੇ ਡਿਸਟਰਬ ਕਰਨ ਵਾਲਾ ਕੋਈ ਨਹੀਂ ਹੈ ਮੈਨੂੰ, ਵੀ ਜਿੱਥੇ ਮੈਂ ਸ਼ੂਟਿੰਗ 'ਤੇ ਜਾਂਦਾ ਉੱਥੇ ਆਲੇ ਦੁਆਲੇ ਲੋਕ ਆ ਜਾਂਦੇ ਆ, ਹੋਰ ਆਉਂਦੇ।
ਠੀਕ ਹੈ ਜੀ। ਹੂੰ
ਕਹਿੰਦਾ ਇੱਥੇ ਮੈਨੂੰ ਇਕਾਂਤ ਬਹੁਤ ਵਧੀਆ ਲੱਗਿਆ। ਅਤੇ ਮੈਨੂੰ ਵੀ ਉਹਨਾਂ ਨੇ ਆਪਣਾ ਪਰਸਨਲ ਨੰਬਰ ਵੀ ਦਿੱਤਾ ਸੀ ਵੀ
ਸਹੀ ਹੈ ਜੀ।
ਹੂੰ।
ਤੁਸੀਂ ਬੰਬੇ ਆਓ ਮੇਰੇ ਕੋਲ, ਵੀ ਤੁਹਾਨੂੰ ਮੈਂ ਬੰਬੇ ਘੁਮਾਵਾਂਗਾ। ਇੱਕ ਮੈਨੂੰ ਜਾਂਦੇ ਜਾਂਦੇ ਇਹ ਵੀ ਕਹਿ ਗਏ ਸੀ, ਕਹਿੰਦੇ ਬਾਈ ਜੀ ਕੋਈ ਗੱਲ ਨਹੀਂ, ਇੱਥੇ ਇੰਡਸਟਰੀ ਆਉਣ ਲਾ ਦੂੰਗਾ ਮੈਂ ਸਾਰੀ ਬੰਬੇ ਵਾਲੀ।
ਹੂੰ।
ਅਤੇ ਫਿਲਮ ਇੰਡਸਟਰੀ ਦੇ ਬੰਦੇ ਤਾਂ ਆਲਮੋਸਟ ਮੇਰੇ ਕੋਲ ਸਾਰੇ ਜਿੰਨੇ ਮੇਨ ਮੇਨ ਨੇ, ਬੌਬੀ ਧਾਲੀਵਾਲ ਹੋ ਗਏ, BN Sharma ਹੋ ਗਏ, ਠੀਕ ਹੈ, ਮਲਕੀਤ ਰੌਣੀ, ਮੈਡਮ ਗੁਰਪ੍ਰੀਤ ਭੰਗੂ, ਇੱਕ ਜਿਹੜੀ ਆਪਣੇ ਉਹਦੇ ਨਾਲ ਦੀਪ ਸਿੱਧੂ ਨਾਲ ਰੀਨਾ ਰਾਏ ਕੁੜੀ ਜਿਹੜੀ ਨਾਲ ਸੀ ਉਸ ਟਾਈਮ ਐਕਸੀਡੈਂਟ ਦੇ ਟਾਈਮ ਵੀ ਨਾਲ ਸੀ, ਉਹ ਵੀ ਇੱਥੇ ਸੀ।
ਅੱਛਾ ਜੀ। ਹਾਂਜੀ। ਭੰਗੂ। ਹਾਂਜੀ ਹਾਂ, ਹਾਂਜੀ ਹਾਂ, ਜਿਹੜੇ ਐਕਸੀਡੈਂਟ ਆ, ਹਾਂਜੀ। ਹੂੰ
ਅਤੇ ਹੋਰ ਵੀ ਕਈ ਐਕਟਰ ਜਿਹੜੇ ਹੁਣ ਮੈਨੂੰ ਉਹਨਾਂ ਦੇ ਨਾਂ ਨਹੀਂ ਕਈਆਂ ਦੇ ਯਾਦ, ਕਾਫੀ ਮੇਰੇ ਕੋਲ ਆ ਕੇ ਗਏ ਨੇ।
ਹੂੰ। ਇੱਕ ਤੁਸੀਂ ਕਹਿ ਰਹੇ ਤੇ ਵੀ ਸਰਗੁਣ ਮਹਿਤਾ ਨਾਲ ਦਾ ਜਿਹੜਾ ਸੀਰੀਅਲ ਉਡਾਰੀਆਂ, ਉਹ ਇੱਥੇ ਹੋਣਾ ਸੀ।
ਹਾਂਜੀ, ਜਦੋਂ ਸਰਗੁਣ ਮਹਿਤਾ ਨੇ ਆਪਣਾ ਉਡਾਰੀਆਂ ਸੀਰੀਅਲ ਸ਼ੁਰੂ ਕਰਨਾ ਸੀ, ਉਹ ਮੇਰੇ ਕੋਲ ਆਏ ਸੀ ਇੱਥੇ।
ਹੂੰ
ਉਦੋਂ ਕਹਿੰਦੇ ਵੀ ਮੈਨੂੰ 15 ਸਾਲ ਲਈ ਲੀਜ਼ 'ਤੇ ਦੇ ਦਿਓ ਆਹ ਫਾਰਮ ਹਾਊਸ।
ਹੂੰ।
ਫਿਰ ਮੈਂ ਉਹਨਾਂ ਨੂੰ ਕਿਹਾ ਸੀ ਵੀ ਨਹੀਂ, 15 ਸਾਲ ਲਈ ਨਹੀਂ, ਤੁਸੀਂ ਮਹੀਨਾ 2 ਮਹੀਨੇ ਸ਼ੂਟਿੰਗ ਕਰਨੀ ਕਰ ਸਕਦੇ ਆ।
ਹੂੰ।
ਹੂੰ।
ਜੇ ਮੈਂ ਤੁਹਾਨੂੰ 15 ਸਾਲ ਲਈ ਦੇ ਦਿੱਤਾ, ਮੈਂ ਬਾਹਰ ਹੋ ਗਿਆ, ਮੈਂ
ਫਿਰ ਤਾਂ ਕਿਹਾ ਮੈਂ ਕਿੱਥੇ ਜਾਊਂਗਾ।
ਸਹੀ ਗੱਲ ਹੈ।
ਜਦੋਂ ਵੀ ਆਉਣਾ ਤੁਹਾਨੂੰ ਪੁੱਛ ਕੇ ਆਊਂਗਾ ਵੀ ਮੈਂ ਆ ਜਾਵਾਂ ਜੀ,
ਆ ਉਹ ਵੀ ਤਾਂ ਹੈ, ਪੁੱਛ ਕੇ ਆਉਣਾ ਪਏਗਾ ਨਾ।
ਹੂੰ।
ਹੈਂ ਜੀ, ਅਤੇ ਫਿਰ ਮੇਰਾ ਆਪਣਾ ਕੁਛ ਨਹੀਂ ਰਹਿਣਾ ਇੱਥੇ।
ਹਾਂ, ਉਹ ਤਾਂ ਹੈ ਜੀ।
ਫਿਰ ਮੈਂ ਕਿਹਾ ਮੈਨੂੰ ਪੈਸੇ ਦਾ ਕੋਈ ਲਾਲਚ ਨਹੀਂ, ਉਹ ਪੈਸਾ ਵੀ ਮੈਨੂੰ ਦੇ ਰਹੇ ਸੀ, ਕਹਿੰਦੇ ਤੁਸੀਂ ਦੱਸੋ।
ਉਹ ਵੀ ਤਾਂ ਪੈਸਾ ਤਾਂ ਦੇ ਦੂੰਗਾ, ਕੋਈ ਫਾਇਦਾ ਨਹੀਂ।
ਹਾਂਜੀ, ਮੈਂ ਕਿਹਾ ਉਹ ਨਹੀਂ ਹੈ, ਸ਼ੌਂਕ ਆ ਸਹੀ ਗੱਲ,
ਇਹਨਾਂ ਨੇ ਤਾਂ ਸ਼ੌਂਕ ਸ਼ੌਂਕ ਦਾ ਕੋਈ ਮੁੱਲ ਨਹੀਂ ਆ,
ਸ਼ੌਂਕ ਦਾ ਕੰਮ ਆ ਉਹ ਤਾਂ।
ਸ਼ੌਂਕ ਦਾ ਕੰਮ ਹੈ।
ਅਤੇ ਸ਼ੌਂਕ ਨਾਲ ਹੋਈ ਵੀ ਚੀਜ਼ ਇਹ।
ਹਾਂਜੀ, ਅਤੇ ਫਿਰ ਹੁਣੇ ਲੇਟੈਸਟ ਮੇਰੇ ਕੋਲ ਕੋਈ ਹੋਰ, ਮੈਨੂੰ ਉਹਦਾ ਨਾਂ ਨਹੀਂ ਪਤਾ ਮੂਵੀ ਦਾ ਕਿਹੜਾ ਸੀ, ਮੇਰੇ ਤੋਂ 6 ਮਹੀਨੇ ਲਈ ਆ ਫਾਰਮ ਹਾਊਸ ਮੰਗ ਰਹੇ ਸੀ ਰੈਂਟ ਦੇ ਉੱਤੇ,
ਹੂੰ। ਹੂੰ।
ਹਾਂਜੀ।
ਅਤੇ ਪਰ ਮੇਰਾ ਅਜੇ ਤਿਆਰ ਨਹੀਂ ਸੀ।
ਹੂੰ।
ਫਿਰ ਮੈਨੂੰ ਕਹਿੰਦੇ ਸੀ ਅਸੀਂ ਇੱਕ ਮਹੀਨਾ ਵੇਟ ਕਰ ਲੈਂਦੇ ਹਾਂ। ਮੈਂ ਕਿਹਾ ਨਹੀਂ, ਅਜੇ ਮੇਰਾ ਕੋਈ ਪਤਾ ਨਹੀਂ, ਦਸੰਬਰ ਤੱਕ ਮੈਂ ਕੋਸ਼ਿਸ਼ ਕਰਦਾ
ਹਾਂ, ਟਾਈਮ ਲੱਗ ਸਕਦਾ।
ਹੂੰ।
ਵੀ ਤਿਆਰ ਹੋ ਜਾਵੇ। ਜੇ ਇਨ ਕੇਸ ਨਹੀਂ ਹੁੰਦਾ ਫਿਰ ਮੈਂ ਆਪਣੀ ਕਮਿਟਮੈਂਟ 'ਤੇ ਨਹੀਂ ਸਹੀ ਹੋਊਂਗਾ, ਹੈ ਨਾ।
ਹੂੰ
ਬਿਲਕੁਲ।
ਜਦੋਂ ਮੇਰਾ ਬਣ ਗਿਆ ਉਦੋਂ ਮੈਂ ਸੋਚ ਸਕਦਾ,
ਹੂੰ।
ਹੂੰ।
ਪਰ ਮੈਂ ਲੰਬੇ ਸਮੇਂ ਲਈ ਕਿਸੇ ਨੂੰ ਨਹੀਂ ਦਊਂਗਾ,
ਨਾ ਨਾ, ਫਾਇਦਾ
ਨਹੀਂ, ਸਹੀ ਆ।
ਹੈ ਨਾ, ਕਿਉਂਕਿ ਫਿਰ ਆਪਣੀ ਚੀਜ਼ ਨਹੀਂ ਰਹਿੰਦੀ।
ਨਹੀਂ ਲੰਬੇ ਦਾ।
ਉਹ ਤਾਂ ਹੈ ਹੀ ਆ।
ਹਾਂਜੀ, ਤੁਹਾਡਾ ਟੀਮ ਦਾ ਬਹੁਤ ਧੰਨਵਾਦ, ਤੁਸੀਂ ਬੜੀ ਦੂਰ ਤੋਂ ਦੇਖ ਕੇ ਆਏ ਹੈ, ਵਿੱਚ ਮੇਰੇ ਰਿਸ਼ਤੇਦਾਰ ਵੀ ਨਿਕਲੇ ਨਾਲ।
ਹੂੰ। ਹਾਂਜੀ।
ਨਹੀਂ, ਅਸੀਂ ਨਾ ਜਦੋਂ ਰੋਡ 'ਤੇ ਜਾ ਰਹੇ ਸਾਤੋਂ ਰਿਹਾ ਹੀ ਨਹੀਂ ਗਿਆ, ਚੱਲੇ ਸੀ ਕਿਸੇ ਹੋਰ 'ਤੇ, ਮੈਂ ਕਿਹਾ ਨਹੀਂ, ਪਹਿਲਾਂ ਦੇਖ ਕੇ ਹੀ ਚੱਲਦੇ ਹਾਂ ਵੀ ਕਿੱਥੇ ਹੈਗਾ।
ਬੜੀ ਖੁਸ਼ੀ ਹੋਈ ਆ ਕੇ। ਹਾਂਜੀ ਹਾਂ, ਹਾਂਜੀ ਹਾਂਜੀ, Welcome ਜੀ ਤੁਹਾਨੂੰ, ਜੀ ਆਇਆਂ ਨੂੰ ਹੈ, ਜਦੋਂ ਮਰਜ਼ੀ ਆਓ।
ਹਾਂ, ਨਹੀਂ, ਬਹੁਤ ਸੋਹਣਾ ਬਣਿਆ ਹੋਇਆ ਜੀ, ਹਜੇ ਤਾਂ ਤਿਆਰ ਵੀ ਨਹੀਂ ਹੋਇਆ
ਹਾਂਜੀ ਹਾਂ,
ਦੁਬਾਰੇ ਫੇਰ ਮਾਰੂ ਗੇੜਾ ਆਪਾਂ ਕੋਈ
ਅਤੇ ਜਦੋਂ ਪ੍ਰੋਪਰ ਤਿਆਰ ਹੋ ਗਿਆ।
ਜ਼ਰੂਰ ਜੀ,
ਹਾਂ, ਅਤੇ ਦੋਸਤੋ, ਇੱਕ ਵਾਰ
ਦੁਬਾਰੇ ਮਾਰੂੰਗੇ ਗੇੜਾ ਆਪਾਂ ਕੋਈ ਨਹੀਂ।
ਜ਼ਰੂਰ ਆਓ ਜੀ।
ਜਦੋਂ ਬਣ ਗਿਆ ਨਾ ਤਾਂ ਤੁਹਾਨੂੰ ਪ੍ਰੋਪਰ ਦਿਖਾ ਕੇ ਜਾਵਾਂਗੇ ਦੁਬਾਰਾ ਆਪਾਂ।
ਹਾਂਜੀ ਹਾਂਜੀ, ਠੀਕ ਹੈ ਜੀ,
ਹਾਂਜੀ
ਅਤੇ ਬਹੁਤ ਬਹੁਤ ਧੰਨਵਾਦ ਅੰਕਲ ਜੀ, ਤੁਸੀਂ ਸਾਨੂੰ ਟਾਈਮ ਦਿੱਤਾ।
ਓਕੇ ਜੀ।
ਹਾਂਜੀ
ਓਕੇ।
ਤੁਹਾਡਾ ਆਪਣਾ ਜੀ, ਜਦੋਂ ਮਰਜ਼ੀ ਆਓ ਤੁਸੀਂ, ਇਸ ਏਰੀਏ ਦੇ, ਇਲਾਕੇ ਦੇ, ਠੀਕ
ਹਾਂ ਹਾਂ ਹਾਂ
ਹਾਂਜੀ ਹਾਂ।
ਹੈ।
ਹਾਂ, ਧੰਨਵਾਦ ਜੀ।
ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ।